ਤੇ ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਲੈ ਕੇ ਆਏ ਹਾਂ ਪਲੇਨ ਜਾਂ ਕੱਟ ਵਰਕ, ਜੋ ਕਿ ਸਭ ਦੇ ਕਮੈਂਟ ਬਹੁਤ ਜ਼ਿਆਦਾ ਆ ਰਹੇ ਸੀ ਵੀ ਤੁਸੀਂ ਇਹ 'ਚ ਆਪਾਂ ਨੂੰ joint ਲਾਉਣਾ ਸਿਖਾਓ। ਤੇ joint ਮਤਲਬ ਹੁੰਦਾ ਵੀ ਜੋੜ ਲਗਾਉਣਾ, ਜੋ ਕਿ ਆਪਾਂ ਕੋਈ ਵੀ ਇਸ ਤਰ੍ਹਾਂ ਅੱਧਾ ਕੱਟ ਵਰਕ ਲਾ ਲਓ, ਕੋਈ ਹੋਰ ਕੋਈ ਫੁੱਲ ਦਾ ਡਿਜ਼ਾਈਨ ਲਗਾ ਲਓ, ਤੇ ਜਿਹਦੇ ਵਿੱਚ ਕਿ ਜੋੜ ਪੈ ਕੇ ਸ਼ੁਰੂ ਹੁੰਦਾ ਹੋਵੇ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਡੀਓ ਦਾ ਕਮੈਂਟ ਵੀ ਜ਼ਰੂਰ ਕਰਿਓ ਵੀ ਵੀਡੀਓ ਆਪਣੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਸਿੰਪਲ ਜਿਹਾ ਸੂਟ ਆਇਆ ਹੋਇਆ ਸੀ ਕੱਟ ਵਰਕ ਕਰਨ ਵਾਸਤੇ, ਤੇ ਤੁਹਾਨੂੰ ਦੱਸਾਂਗੇ ਵੀ ਆਪਾਂ ਇਹਦਾ joint ਕਿੱਦਾਂ ਲਗਾ ਸਕਦੇ ਹਾਂ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਨਾਲ ਦੀ ਨਾਲ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਜੋ ਵੀ ਭੈਣਾਂ ਕੋਲੇ ਇਹਨਾਂ ਦਾ ਬਹੁਤ ਜ਼ਿਆਦਾ ਮੁਸ਼ਕਲ ਹੋਈ ਪਈ ਹੈ, ਜਿਨ੍ਹਾਂ ਨੂੰ ਇਹ ਵਰਕ ਮਸ਼ੀਨਾਂ ਤਾਂ ਲੈ ਲਈਆਂ ਨੇ ਪਰ joint ਨਹੀਂ ਲਗਾਉਣਾ ਆ ਰਿਹਾ। ਤੇ ਇਸ ਲਈ ਆਪਾਂ ਨੂੰ ਜਦੋਂ ਵੀ ਕੋਈ 100 ਚੋਂ 70% ਇਹੀ ਮੈਸੇਜ ਹੁੰਦੇ ਆ ਵੀ ਤੁਸੀਂ ਸਾਨੂੰ joint ਲਾਉਣ ਦੀ ਇੱਕ ਵੀਡੀਓ ਬਣਾ ਕੇ ਦਿਖਾਓ। ਤੇ ਅੱਜ ਆਪਾਂ ਸਪੈਸ਼ਲ ਵੀਡੀਓ ਇਸ ਲਈ ਬਣਾਈ ਹੈ ਕਿਉਂਕਿ ਆਪਣੇ ਕੋਲ ਇੱਕ ਕੱਟ ਵਰਕ ਦਾ ਸੂਟ ਆਇਆ ਹੋਇਆ ਸੀ, ਤੇ ਨਾਲ ਹੀ ਆਪਾਂ ਸੋਚਿਆ ਵੀਡੀਓ ਬਣਾ ਕੇ ਤੁਹਾਨੂੰ ਵੀ ਆਪਾਂ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਕੱਟ ਵਰਕ ਨੂੰ ਇਸ ਤਰ੍ਹਾਂ ਨਾਲ ਹੀ ਜੋੜਾਂਗੇ। ਤੇ ਚਲੋ ਜੀ, ਇੱਧਰ ਸਭ ਤੋਂ ਪਹਿਲਾਂ ਆਪਾਂ ਆਪਣੀ ਮਸ਼ੀਨ ਤੇ ਇੱਥੇ ਦੇਖੋ ਕੱਟ ਵਰਕ ਆਪਣਾ ਇੱਕ ਬਣ ਚੁੱਕਿਆ। ਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਵੀ ਜਿਹੜਾ ਆਪਾਂ ਇਹਦੇ ਨਾਲ ਵਾਲਾ ਕੱਟ ਵਰਕ ਸ਼ੁਰੂ ਕਰਨਾ ਤੇ ਉਹਨੂੰ ਆਪਾਂ ਕਿੱਦਾਂ ਬਿਲਕੁਲ ਨਾਲ ਕਰਕੇ ਸ਼ੁਰੂ ਕਰਾਂਗੇ, ਤਾਂ ਜੋ ਕਿਸੇ ਨੂੰ ਪਤਾ ਵੀ ਨਾ ਲੱਗੇ ਵੀ ਆਪਾਂ ਕਿੱਥੋਂ ਮਸ਼ੀਨ ਚੱਕੀ ਸੀ ਤੇ ਕਿੱਥੋਂ ਆਪਾਂ ਇਹਦਾ joint ਲਗਾ ਕੇ ਇਹਨੂੰ ਅੱਗੇ ਕੱਟ ਵਰਕ ਨੂੰ ਸ਼ੁਰੂ ਕਰਤਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਇਸ ਗ੍ਰਾਫ ਦੀ, ਕਿਉਂਕਿ ਜੋ ਵੀ ਡਿਜ਼ਾਈਨ ਆਪਾਂ ਬਣਾਉਣੇ ਆ ਇਹ ਗ੍ਰਾਫ ਤੇ ਇਸ ਬਣਦਾ ਸਾਰਾ। ਤੇ ਚਲੋ ਜੀ, ਇੱਥੇ ਹੁਣ ਆਪਾਂ ਸਭ ਤੋਂ ਪਹਿਲਾਂ ਇਸ ਫਰੇਮ ਨੂੰ ਪੱਟ ਕੇ, ਕਿਉਂਕਿ ਇਹ ਡਿਜ਼ਾਈਨ ਆਪਣਾ ਬਣ ਚੁੱਕਿਆ, ਫਰੇਮ ਨੂੰ ਅੱਗੇ ਕਰਕੇ ਤੇ ਫਿਰ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਇੱਧਰ ਵਾਲਾ ਡਿਜ਼ਾਈਨ ਆ ਜਿਹੜਾ ਆਪਣਾ ਮਸ਼ੀਨ ਤੇ, ਇਹਨੂੰ ਵੀ ਆਪਾਂ ਸੈੱਟ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਫਰੇਮ ਨੂੰ ਇੱਧਰ ਦੇਖੋ ਜੜ ਲਿਆ, ਤੇ ਇਹ ਵਾਲਾ ਆਪਣਾ ਕੱਟ ਵਰਕ ਆਪਾਂ ਇਹ ਕਰ ਚੁੱਕੇ ਹਾਂ। ਤੇ ਹੁਣ ਇਹਨੂੰ ਆਪਾਂ ਗ੍ਰਾਫ ਵਿੱਚ ਲਿਜਾ ਕੇ ਤੇ ਸੈੱਟ ਕਰਾਂਗੇ ਤੇ ਫਿਰ ਆਪਾਂ ਆਪਣੇ ਕੱਪੜੇ ਤੇ ਸੈੱਟ ਕਰਾਂਗੇ। ਤੇ ਤੁਸੀਂ ਚੰਗੀ ਤਰ੍ਹਾਂ ਵੀਡੀਓ ਨੂੰ ਦੇਖਿਓ ਤੇ ਫੇਰ ਹੀ ਆ ਤੁਹਾਨੂੰ ਸਮਝ ਲੱਗੂਗੀ ਵੀ ਆਪਾਂ ਕਿਸ ਤਰ੍ਹਾਂ ਇਸ ਦੇ joint ਮਤਲਬ ਜੋੜ ਆਪਾਂ ਲਗਾਇਆ। ਚਲੋ ਜੀ, ਫਰੇਮ ਪੱਟ ਕੇ ਇੱਥੇ ਆਪਾਂ ਲਾ ਸਕਦੇ, ਕਿਉਂਕਿ ਆਪਾਂ ਇੰਨਾ ਕੱਟ ਵਰਕ ਹੀ ਹੋਰ ਦੇਣਾ। ਤੇ ਇੱਥੇ ਆਪਾਂ ਬਾਜੂ ਵਰਕ ਤਿਆਰ ਕਰ ਰਹੇ ਸੀ। ਤੇ ਲਓ ਜੀ, ਹੁਣ ਇਹ ਕੱਟ ਵਰਕ ਨੂੰ ਆਪਾਂ ਉੱਪਰ ਨੂੰ ਲੈ ਕੇ ਚੱਲਾਂਗੇ, ਕਿਉਂਕਿ ਆਪਣੇ ਜਿਹੜੇ ਦੋ ਰਾਊਂਡ ਨੇ ਇੱਥੇ ਤੱਕ ਆ ਚੁੱਕੇ ਨੇ ਤੇ ਆਪਾਂ ਤਿੰਨ ਰਾਊਂਡ ਹੋਰ ਅੱਗੇ ਬਣਾਉਣੇ ਨੇ। ਤੇ ਇਹਨੂੰ ਆਪਾਂ ਦੇਖੋ ਉੱਪਰ ਲੈ ਗਏ। ਤੇ ਹੁਣ ਆਪਾਂ ਜਿਹੜੇ ਇਹ ਗ੍ਰਾਫ 'ਚ ਆਪਣੀਆਂ ਲਾਈਨਾਂ ਨੇ ਇਹਨਾਂ ਨੂੰ ਗਿਣਾਂਗੇ ਤੇ ਓਨਾ ਹੀ ਆਪਾਂ ਕੱਪੜੇ ਤੇ ਛੱਡਾਂਗੇ ਤੇ ਓਨਾ ਹੀ ਆਪਾਂ ਇੱਧਰ ਗ੍ਰਾਫ 'ਚ, ਤੇ ਫਿਰ ਆਪਣਾ ਡਿਜ਼ਾਈਨ 1 ਤੋਂ 100% ਸਹੀ ਆਉਂਦਾ ਜੇ ਆਪਾਂ ਇੱਥੇ ਗ੍ਰਾਫ 'ਚ ਆਪਾਂ ਨੂੰ ਇਹਨੂੰ ਕਿਰਾਂ ਸਹੀ ਕਰ ਲੈਂਦੇ ਹਾਂ। ਤੇ ਦੇਖੋ ਆਪਾਂ ਇੱਧਰੋਂ ਇਹਦੀਆਂ ਲਾਈਨਾਂ ਪੂਰੀਆਂ ਗਿਣ ਲਈਆਂ ਨੇ ਵੀ ਆਪਣੀਆਂ 8 ਲਾਈਨਾਂ ਇੱਥੇ ਰਹਿ ਚੁੱਕੀਆਂ ਨੇ ਗ੍ਰਾਫ ਦੀਆਂ।
ਤੇ ਇੰਨੀਆਂ ਹੀ ਆਪਾਂ ਇੱਧਰ ਮਸ਼ੀਨ ਦੇ ਗ੍ਰਾਫ ਤੇ ਰੱਖਾਂਗੇ। ਤੇ ਦੇਖੋ, ਆਟੋਮੈਟਿਕ ਆਪਣਾ ਸਾਰਾ ਡਿਜ਼ਾਈਨ ਸਹੀ ਹੋ ਜਾਣਾ। ਦੇਖੋ, ਇੱਧਰ ਵੀ ਆਪਾਂ ਗਿਣਤੀ ਦੇ ਨਾਲ ਓਨੀਆਂ ਹੀ 8 ਲਾਈਨਾਂ ਛੱਡ ਕੇ ਤੇ ਲਓ ਜੀ, ਡਿਜ਼ਾਈਨ ਨੂੰ ਆਪਾਂ ਸੈੱਟ ਕਰ ਲਾਂਗੇ। ਤੇ ਤੁਸੀਂ ਦੇਖੋ ਵੀ ਆਪਣੇ ਕੱਟ ਵਰਕ ਦਾ ਜਿੱਥੋਂ ਬੰਦ ਹੋਇਆ ਉੱਥੋਂ ਸ਼ੁਰੂ ਹੋ ਜਾਣਾ। ਤੇ ਲਓ ਜੀ, ਇਹ ਮੇਨ ਗੱਲ ਹੁੰਦੀ ਹੈ ਆਪਣੀ ਗ੍ਰਾਫ ਦੀ, ਹੋਰ ਕੋਈ ਬਹੁਤ ਵੱਡਾ ਕੰਮ ਨਹੀਂ ਹੁੰਦਾ joint ਲਗਾਉਣਾ। ਤੇ ਬਸ ਆਪਾਂ ਨੂੰ ਸਾਰਾ ਕੁਝ ਜੋ ਵੀ ਆਪਾਂ ਕਰਨਾ ਹੁੰਦਾ ਗ੍ਰਾਫ ਤੇ ਕਰਨਾ ਹੁੰਦਾ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਇੱਕ ਦੋ ਵਾਰੀ ਗਿਣ ਲਿਆ, ਕਿਉਂਕਿ ਕਈ ਵਾਰੀ ਭੁਲੇਖਾ ਪੈ ਜਾਂਦਾ। ਤੇ ਚਲੋ ਜੀ, ਇੱਧਰ ਆਪਾਂ ਸਾਰਾ ਗਿਣਤੀ ਕਰਕੇ ਤੇ ਇਹਨੂੰ ਇੱਥੇ ਕਰ ਦਾਂਗੇ ਸੈੱਟ। ਤੇ ਫਿਰ ਤੁਹਾਨੂੰ ਆਪਾਂ ਦਿਖਾਉਣੇ ਆ ਬਣਾ ਕੇ ਵੀ ਆਪਣਾ ਕੱਟ ਵਰਕ ਕਿਸ ਤਰ੍ਹਾਂ ਜੁੜਦਾ। ਤੇ ਲਓ ਜੀ, ਆਪਾਂ ਸਹੀ ਲਾਈਨਾਂ ਤੇ ਇਹਨੂੰ ਲਿਆ ਕੇ ਚਲੋ ਜੀ, ਇੱਥੇ ਡਿਜ਼ਾਈਨ ਆਪਣਾ ਸੈੱਟ ਹੋ ਗਿਆ ਤੇ ਇਹਨੂੰ ਆਪਾਂ ਓਕੇ ਕਰ ਦਾਂਗੇ ਤੇ ਗ੍ਰਾਫ ਨੂੰ ਕੱਢ ਦਾਂਗੇ ਬਾਹਰ। ਤੇ ਹੁਣ ਤੁਹਾਨੂੰ ਦਿਖਾਉਣੇ ਅੱਗੇ ਆਪਣਾ ਡਿਜ਼ਾਈਨ ਬਣਾ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੇਰੇ ਵਰਗੀ ਭੈਣ ਹਰ ਇੱਕ ਕੋਲ ਇਹ ਜਾ ਸਕੇ, ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜੀ ਮਸ਼ੀਨਾਂ ਦੇ ਵਿੱਚ ਆ ਰਹੀ ਹੈ। ਤੇ ਲਓ ਜੀ, ਇਹਨੂੰ ਆਪਾਂ ਚਲਾ ਕੇ ਤੇ ਲਓ ਜੀ, ਵਰਕ ਹੁਣ ਆਪਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਬਿਨਾਂ ਕੱਟੇ ਵੀ ਕਿਸ ਤਰ੍ਹਾਂ ਆਪਾਂ ਦੇਖੋ ਗ੍ਰਾਫ ਦੀ ਸਹਾਇਤਾ ਦੇ ਨਾਲ ਦੇਖੋ ਕਿਸ ਤਰ੍ਹਾਂ ਇਹ ਆਪਾਂ ਕਿੱਥੋਂ ਡਿਜ਼ਾਈਨ ਚੱਲਿਆ ਤੇ ਇਹਨੇ ਸੇਮ ਆ ਕੇ ਦੇਖੋ ਆਪਣੇ ਕੱਟ ਦੇ ਨਾਲ ਰਲ ਗਿਆ। ਤੇ ਆਪਾਂ ਨੂੰ ਬਿਲਕੁਲ ਕੋਈ ਦੱਸ ਵੀ ਨਹੀਂ ਸਕਦਾ ਵੀ ਆਪਾਂ ਇਹਨੂੰ ਕਿੱਥੋਂ ਡਿਜ਼ਾਈਨ ਨੂੰ ਬੰਦ ਕਰਕੇ ਕਿੱਥੋਂ ਸ਼ੁਰੂ ਕੀਤਾ ਸੀ। ਤੇ ਇਹਨੂੰ ਆਪਾਂ ਕਹਿੰਦੇ ਹਾਂ joint ਲਗਾਉਣਾ। ਤੇ ਇਹੀ ਆਪਣੀ ਮੇਨ ਸਮੱਸਿਆ ਸਾਰਿਆਂ ਦੀ ਮਸ਼ੀਨਾਂ ਵਿੱਚ ਆ ਰਹੀ ਸੀ, ਕਿਉਂਕਿ ਇਹਦੀ ਕੋਈ ਟ੍ਰੇਨਿੰਗ ਨਹੀਂ ਹੈ ਜੀ। ਇਹਨੂੰ ਜਿਵੇਂ ਜਿਵੇਂ ਆਪਾਂ ਚਲਾਈ ਜਾਂਦੇ ਹਾਂ, ਉਵੇਂ ਉਵੇਂ ਆਪਾਂ ਨੂੰ ਇਹਦਾ ਹਿਸਾਬ ਆਈ ਜਾਂਦਾ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ। ਤੇ ਵਰਕ ਦੇ ਨਾਲ ਨਾਲ ਤੁਹਾਨੂੰ ਆਪਾਂ ਆਪਣੀ ਮਸ਼ੀਨ ਬਾਰੇ ਵੀ ਕੋਈ ਨਾ ਕੋਈ ਜਾਣਕਾਰੀ ਦਿੰਦੇ ਰਹਿੰਦੇ ਹਾਂ, ਕਿਉਂਕਿ ਇਹ ਮਸ਼ੀਨਾਂ ਹਰ ਬੁਟੀਕ ਵਿੱਚ ਆ ਚੁੱਕੀਆਂ ਨੇ ਤੇ ਮੇਨ ਪ੍ਰੋਬਲਮ ਇਹੀ ਬਣ ਰਹੀ ਹੈ, ਜਾਂ ਕਿਸੇ ਨੂੰ ਫਰੇਮ ਨਹੀਂ ਸੈੱਟ ਕਰਨਾ ਆ ਰਿਹਾ, ਜਾਂ ਕਿਸੇ ਨੂੰ ਸੂਈ ਵਿੱਚ ਧਾਗਾ ਨਹੀਂ ਪਾਉਣਾ ਆ ਰਿਹਾ। ਤੇ ਲਓ ਜੀ, ਇਹ ਵੀਡੀਓ ਦਾ ਮਕਸਦ ਇੱਕੋ ਹੀ ਹੁੰਦਾ ਵੀ ਆਪਾਂ ਸਾਰਿਆਂ ਨੂੰ ਜੋ ਵੀ ਗੱਲ ਦਾ ਪਤਾ ਆਪਾਂ ਇਸ ਤਰ੍ਹਾਂ ਵੀਡੀਓ ਬਣਾ ਕੇ ਇੱਕ ਦੂਜੇ ਭੈਣ ਭਾਈ ਨਾਲ ਸ਼ੇਅਰ ਕਰ ਸਕੀਏ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਆ ਕਰੋ ਤੇ ਹੋਰ ਕੋਈ ਕੁਝ ਵੀ ਪੁੱਛਣਾ ਹੁੰਦਾ ਤਾਂ ਉਹ ਵੀ ਦੱਸਿਆ ਕਰੋ। ਜਿੰਨੀ ਕੁ ਜਾਣਕਾਰੀ ਹੈਗੀ ਆਪਾਂ ਉਨੀ ਕੁ ਵੀਡੀਓ ਬਣਾ ਕੇ ਜ਼ਰੂਰ ਸ਼ੇਅਰ ਕਰਿਆ ਕਰਾਂਗੇ। ਤੇ ਲਓ ਜੀ, ਇੱਥੇ ਕੱਟ ਵਰਕ ਤੁਸੀਂ ਆਪਣਾ ਦੇਖ ਸਕਦੇ ਹੋ। ਤੇ ਬਹੁਤ ਵਧੀਆ ਹੋਇਆ। ਤੇ ਆਪਾਂ ਦੇਖੋ ਕਿੱਥੇ joint ਲਗਾਇਆ, ਕਿਸੇ ਨੂੰ ਦੱਸੇ ਬਿਨਾਂ ਵੀ ਨਹੀਂ ਪਤਾ ਲੱਗੂਗਾ, ਕਿਉਂਕਿ ਆਪਾਂ ਦੇਖੋ ਇੱਕ ਧਾਗੇ ਦਾ ਵੀ ਫਰਕ ਨਹੀਂ ਪਿਆ ਤੇ ਇਹਨੂੰ ਕਹਿੰਦੇ ਨੇ joint ਲਗਾਉਣਾ। ਤੇ ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੀ ਨਾਲ।